ਸਸਤਾ ਤੇ ਵਧੀਆ ਪਿਓਰ ਗੁੜ ਮਿਲੂਗਾ। ਖਟੀਕਾ ਚੌਂਕ ਬੰਟੀ ਪੇਂਟਰ ਦੇ ਸਾਹਮਣੇ ਤੁਸੀਂ ਆਓ, ਘਲਾੜੀ ਚਲਦੀ ਮਿਲੇਗੀ। ਗੁੜ ਆਪਣਾ ਬਾਜ਼ਾਰ ਨਾਲੋਂ ਸਸਤਾ ਕਰ ਰਿਹਾ, ਤਾਜ਼ਾ ਗੁੜ, ਪਿਓਰ ਚੀਜ਼ ਦਾਂਗੇ।
ਕਈ ਵਕਤ ਨਾ ਲੋਕੀ ਇਸ ਗੁੜ ਨੂੰ ਜਿਹੜਾ ਹੈ, ਇਹ ਜਿਹੜਾ ਗੁੜ ਹੈ, ਇਹ ਸੱਤੂ ਜੀ ਬਿਲਕੁਲ ਪਿਓਰ ਗੁੜ ਹੈ, ਬਿਨਾਂ ਕੈਮੀਕਲ ਤੋਂ, ਬਿਨਾਂ।
नमस्कार, Tej Report twenty four में आप सभी का स्वागत है। Tej Report twenty four news देखिए तेजिंदर सिंह आर्टिस्ट विशेष खबर।
ਤੁਹਾਨੂੰ ਪਿਓਰ ਗੁੜ ਚਾਹੀਦਾ, ਵਧੀਆ ਗੁੜ ਚਾਹੀਦਾ। ਅੱਜ ਕੱਲ ਮਿਲਾਵਟੀ ਗੁੜ ਆ ਰਿਹਾ, ਵਧੀਆ ਨਹੀਂ ਹੁੰਦਾ। ਤੇ ਤੁਸੀਂ ਜੇ ਵਧੀਆ ਬਿਲਕੁਲ ਤਾਜ਼ਾ ਨਿਕਲਦਾ ਹੋਇਆ ਦੇਖੋਗੇ, ਘਲਾੜੀ ਚੱਲ ਰਹੀ ਹੈ। ਮੈਂ ਕੈਮਰਾਮੈਨ ਨੂੰ ਕਹੂੰਗਾ ਇੱਥੇ ਵੀ ਦਿਖਾਓ, ਆ ਗੁੜ ਨਿਕਲਿਆ ਹੋਇਆ ਵਧੀਆ ਗੁੜ ਜੇ ਤੁਹਾਨੂੰ ਚਾਹੀਦਾ ਕਿ ਆ ਬੰਟੀ ਪੇਂਟਰ ਦੇ ਸਾਹਮਣੇ, ਬੰਟੀ ਪੇਂਟਰ, ਖਟੀਕਾ ਚੌਂਕ, ਮੜੀਆ ਰੋਡ ਤੇ ਜੇ ਤੁਸੀਂ ਉੱਥੇ ਆਓਗੇ ਤੇ ਤਾਜ਼ਾ ਗੁੜ ਤੁਹਾਨੂੰ ਜਦੋਂ ਮਰਜ਼ੀ ਤੁਸੀਂ ਲੈ ਸਕਦੇ ਹੋ। ਵਧੀਆ ਗੁੜ ਇੱਥੇ ਤੁਸੀਂ ਦੇਖੋਗੇ ਤਾਜ਼ਾ ਨਿਕਲ ਰਿਹਾ ਗੁੜ। ਆ ਇੱਧਰ ਤੁਸੀਂ ਦੇਖੋਗੇ ਪਿਓਰ, ਜਿਹੜੇ ਕਾਲਾ ਗੁੜ ਚਾਹੀਦਾ ਕਾਲਾ ਵੀ ਮਿਲੂਗਾ। ਅਸੀਂ ਹੋਰ ਵੀ ਗੁੜ ਦਿਖਾ ਦਿੰਦੇ ਆ ਤੁਹਾਨੂੰ। ਬਾਜ਼ਾਰ 'ਚ ਅੱਜ ਕੱਲ ਮਿਲਾਵਟੀ ਆ ਰਿਹਾ, ਤੁਹਾਨੂੰ ਪਤਾ ਜਿਹੜਾ ਮਿਲਾਵਟੀ ਆ ਰਿਹਾ। ਜੇ ਤੁਸੀਂ ਆਪਣੀ ਦੇਖ ਰਹੇ ਹੋ ਆਪਣੀ ਅੱਖਾਂ ਨਾਲ, ਆ ਨਿਕਲ ਰਿਹਾ ਤਾਜ਼ਾ ਗੁੜ, ਸਟਾਰਟ ਕੀਤਾ, ਨਾਲੇ ਬਾਜ਼ਾਰ ਨਾਲੋਂ ਸਸਤਾ ਮਿਲੇਗਾ। ਇਹਨਾਂ ਦਾ ਕਹਿਣਾ ਹੈ ਕਿ ਅਸੀਂ ਪਿਓਰ ਚੀਜ਼ ਦਾਂਗੇ, ਪਿਓਰ ਚੀਜ਼ ਦਾਂ। ਗੁੜ ਜਿਹੜਾ ਨਿਕਲ ਰਿਹਾ ਇਹ ਵਧੀਆ ਗੁੜ ਹੈ, ਵਧੀਆ। ਤੁਹਾਨੂੰ ਪਤਾ ਵਧੀਆ ਗੁੜ, ਕਾਲਾ ਗੁੜ ਵੀ ਹੈ, ਹਰ ਕਿਸਮ ਦਾ ਗੁੜ ਹੈ ਤੇ ਬਾਜ਼ਾਰ ਨਾਲੋਂ ਵਧੀਆ ਸਸਤੀ ਹੈ। ਤੁਹਾਨੂੰ ਪਤਾ ਅੱਜ ਕੱਲ੍ਹ ਡਾਕਟਰਾਂ ਦਾ ਵੀ ਕਹਿਣਾ ਕਿ ਚੀਨੀ ਨਿਰੀ ਸਾਡੇ ਵਾਸਤੇ ਜ਼ਹਿਰ ਹੈ, ਚੀਨੀ ਜ਼ਹਿਰ ਹੈ ਤੇ ਗੁੜ ਦੀ ਵਧੀਆ ਚਾਹ ਪੀਏ। ਗੁੜ ਹਰੇਕ ਚੀਜ਼ ਵਿੱਚ ਪੈਂਦਾ ਹੈ, ਵਧੀਆ ਗੁੜ ਨਾਲ ਸਾਡੇ ਇੱਥੇ ਪੱਤਰਕਾਰ ਸਾਹਿਬ ਰਾਜਕੁਮਾਰ ਮੈਨਰੋ ਵੀ ਇੱਥੇ ਗੁੜ ਖਰੀਦਣ ਆਏ ਨੇ। ਮੈਨਰੋ ਸਾਹਿਬ, ਤੁਹਾਨੂੰ ਜਿਵੇਂ ਹੀ ਪਤਾ ਚੱਲਿਆ ਕਿ ਤੁਸੀਂ ਜਦੀ ਇੱਥੇ ਗੁੜ ਖਰੀਦਣ ਆ ਗਏ, ਤੇ ਕੀ ਕਹਿਣਾ ਤੁਹਾਡਾ?
ਸੱਤੂ ਜੀ, ਗੱਲ ਇੱਕ ਹੈ ਵੀ ਮੈਂ ਪੱਤਰਕਾਰ ਦੇ ਨਾਲ ਨਾਲ ਇੱਕ ਦੁਕਾਨਦਾਰ ਵੀ ਹਾਂ। ਸਭ ਨੂੰ ਪਤਾ ਹੈ ਕਿ ਕਰਿਆਨੇ ਦੀ ਦੁਕਾਨ ਹੈ ਮੇਰੀ। ਮੇਰਾ ਆਪਣਾ ਵੀ ਪ੍ਰੋਡਕਟ ਨੇ, ਜਿਵੇਂ ਹਲਦੀ ਹੋ ਗਈ, ਮਿਰਚ ਮੁਰਚ ਸਭ ਮੈਂ ਤਿਆਰ ਕਰਦਾ। ਅੱਗੇ ਜਿਹੜਾ ਗੁੜ ਸੀ ਮੈਂ ਸਹਾਰਨਪੁਰ ਤੋਂ ਮੰਗਾਉਂਦਾ ਸਪੈਸ਼ਲ। ਤੁਸੀਂ ਦੇਖ ਰਹੇ ਹੋ ਕਿ ਕਈ ਵਕਤ ਨਾ ਲੋਕੀ ਇਸ ਗੁੜ ਨੂੰ ਜਿਹੜਾ ਹੈ, ਇਹ ਜਿਹੜਾ ਗੁੜ ਹੈ, ਇਹ ਸੱਤੂ ਜੀ ਬਿਲਕੁਲ ਪਿਓਰ ਗੁੜ ਹੈ, ਬਿਨਾਂ ਕੈਮੀਕਲ ਤੋਂ, ਬਿਨਾਂ ਕਿਸੇ ਚੀਜ਼ ਤੋਂ ਬਣਿਆ ਹੋਇਆ। ਲੇਕਿਨ ਅਸੀਂ ਲੋਕ ਇਹਨੂੰ ਛੱਡ ਦਿੰਦੇ ਹਾਂ। ਮੇਰੀ ਜਿਹੜੀ ਆਪਣੀ ਖੁਰਾਕ ਹੈ, ਕਿਉਂਕਿ ਸ਼ੂਗਰ ਅੱਜ ਕੱਲ੍ਹ ਹਰ ਇੱਕ ਨੂੰ ਹੈ, ਮੈਂ ਵੀ ਇਸ ਗੁੜ ਨੂੰ ਜਿਹੜਾ ਹੈ ਸਪੈਸ਼ਲ ਸਹਾਰਨਪੁਰ ਤੋਂ, ਜਮਨਾ ਨਗਰ ਤੋਂ ਮੰਗਾਉਂਦਾ। ਆਪਾਂ ਪੈਂਦੇ ਹਾਂ ਕਿ ਗੁੜ ਚਿੱਟਾ ਹੋਣਾ ਚਾਹੀਦਾ। ਜਿਹੜਾ ਗੁੜ ਚਿੱਟਾ ਹੋਊਗਾ ਤਾਂ ਸਮਝ ਲਓ ਉਹਦੇ 'ਚ ਕੈਮੀਕਲ ਦੇ ਨਾਲ ਉਹ ਇਹਨੂੰ ਸਾਫ਼ ਕੀਤਾ ਜਾਊਗਾ। ਜਿਹੜਾ ਇਹ ਗੁੜ ਤਿਆਰ ਹੁੰਦਾ ਹੈ, ਸਿੱਧਾ ਘਲਾੜੀ ਤੋਂ ਜਿਹੜੀ ਹੈ ਗੰਨੇ ਦਾ ਰਸ ਬਣਦਾ ਹੈ, ਰਸ ਤੋਂ ਜਿਹੜਾ ਹੈ ਸਿੱਧਾ ਇਹ ਗੁੜ ਤੇ ਸ਼ੱਕਰ ਤਿਆਰ ਹੁੰਦੀ ਹੈ। ਤੁਸੀਂ ਦੇਖ ਰਹੇ ਕਿ ਦੋ ਤਰ੍ਹਾਂ ਦਾ ਇਹਨਾਂ ਨੇ ਗੁੜ ਤਿਆਰ ਕੀਤਾ ਹੈ। ਇਸ ਗੁੜ ਦੇ ਵਿੱਚ ਕੁਛ ਮਿੱਠਾ ਸੋਡਾ ਲਾ ਕੇ ਇਹਨੂੰ ਸਾਫ਼ ਕੀਤਾ ਗਿਆ। ਬਸ ਚੱਕਰ ਇਹ ਕਿ ਮਿੱਠਾ ਸੋਡਾ ਹੀ ਲੱਗਿਆ ਹੈ, ਲੇਕਿਨ ਇਹ ਵੀ ਗੁੜ ਕਾਲਾ ਹੈ, ਪਿਓਰ ਗੁੜ ਹੈ। ਸੋ ਮੈਂ ਤਾਂ ਲੋਕਾਂ ਨੂੰ ਜ਼ਿਆਦਾਤਰ ਇਹੀ ਕਹੂੰਗਾ ਵੀ ਜੇ ਗੁੜ ਲੈਣਾ ਹੈ, ਤੁਸੀਂ ਗੁੜ ਦੇ ਸ਼ੌਕੀਨ ਹੋ, ਸ਼ੂਗਰ ਤੋਂ ਬਚਣਾ ਹੈ, ਤਾਂ ਗੁੜ ਐਸਾ ਹੀ ਲੈਣਾ ਚਾਹੀਦਾ ਹੈ। ਇਹ ਮੇਰੇ ਖਿਆਲ ਹਿਸਾਬ ਨਾਲ ਲਗਭਗ ਜਿਹੜਾ ਇਹ ਗੁੜ ਕਾਲੇ ਰੰਗ ਦਾ ਹੈ, ਇਹ ਮਾਰਕੀਟ ਦੇ ਵਿੱਚ ਅੱਸੀ, ਪਝੱਤਰ, ਅੱਸੀ, ਪਝੱਤਰ, ਅੱਸੀ, ਸੱਤਰ, ਅੱਸੀ, ਪਝੱਤਰ ਐਂ ਵਿਕ ਰਿਹਾ ਇਹ। ਸੋ ਹਜੇ ਮੈਂ ਰੇਟ ਤਾਂ ਨਹੀਂ ਪਤਾ ਕੀਤਾ।
सभी का स्वागत है। Tej Report twenty four news। देखिए तेजिंदर सिंह आर्टिस्ट विशेष।